ਪੰਜਾਬ ਦੀ ਖੇਤਰੀ ਪਾਰਟੀ Shiromani akali dal, ਪੰਥਕ ਪਾਰਟੀ ਵੀ ਇਹਨੂੰ ਕਹਿੰਦੇ ਹੈਗੇ, ਪਰ ਪੰਥਕ ਲਹਿਰ ਉਹ ਕਿਸੇ ਹੋਰ ਉਮੀਦਵਾਰਾਂ ਦੀ ਬਣ ਰਹੀ। ਹੁਣ ਲੱਗਦਾ ਕਿ ਪੰਥਕ ਕ੍ਰੈਡੀਬਿਲਟੀ ਜਿਹੜੀ ਹੈ ਉਹ ਅਕਾਲੀ ਦਲ ਦੇ ਹੱਥੋਂ ਖਿਸਕ ਰਹੀ ਹੈ, ਤਾਂ ਹੀ ਤਾਂ ਸਿਮਰਜੀਤ ਮਾਨ ਵਰਗੇ ਜਾਂ ਕਹਿ ਲਈਏ ਅੰਮ੍ਰਿਤਪਾਲ ਵਰਗੇ, ਇੱਧਰੋਂ ਸਰਬਜੀਤ ਖਾਲਸਾ, ਪੰਥਕ ਲਹਿਰ ਉਹਨਾਂ ਦੇ ਹਿੱਸੇ ਦੀ ਬਣ ਰਹੀ ਹੈ, ਅਕਾਲੀ ਦਲ ਦੇ ਹਿੱਸੇ ਦੀ ਨਹੀਂ ਬਣ ਰਹੀ।
ਨਹੀਂ, ਦੇਖੋ, ਦੋ ਤਰ੍ਹਾਂ ਦੀ ਗੱਲ ਹੈਗੀ ਇੱਥੇ। ਮੈਂ ਕਹੂੰਗਾ ਸਭ ਤੋਂ ਪਹਿਲਾਂ Shiromani akali dal ਲਈ ਪਤਾ ਕੀ ਇੰਪੋਰਟੈਂਟ ਹੈ, ਜਦੋਂ ਸਰਕਾਰ ਬਣਦੀ ਹੈ, ਸਰਕਾਰ ਨੇ ਅਮਨ ਸ਼ਾਂਤੀ, ਭਾਈਚਾਰਕ ਜਿਹੜੀ ਸਾਂਝ ਆ ਉਹ ਕਾਇਮ ਰੱਖਣੀ ਹੁੰਦੀ ਹੈ, ਹੈ ਨਾ।
ਹੂੰ ਹੂੰ ਹੂੰ
ਜੇ ਕੋਈ ਵੀ ਜਿਹੜੀ ਹਾਰਡ ਵਿੰਗ ਹੈਗੀ ਹੈ, ਚਾਹੇ ਉਹ ਸਿੱਖਿਜ਼ਮ ਦੇ ਵਿੱਚ ਹੈ, ਹਿੰਦੂਇਜ਼ਮ 'ਚ ਹੈ, ਮੁਸਲਿਮ ਦੇ ਵਿੱਚ ਹੈ, ਕ੍ਰਿਸਚੀਅਨਟੀ ਜਾਂ ਕਿਸੇ ਵੀ ਧਰਮ 'ਚ ਹੈ, ਜਿਹੜੀ ਹਾਰਡ ਇੱਕ ਵਿੰਗ ਹੁੰਦੀ ਹੈ, ਉਹਨਾਂ ਦੀ ਇੱਕ ਆਪਣੀ ਥਿੰਕਿੰਗ ਹੁੰਦੀ ਹੈ, ਧਾਰਾ ਹੁੰਦੀ ਹੈ, ਹੈ ਨਾ। ਕੁਛ ਲੋਕ ਉਹਦੇ ਨਾਲ ਚੱਲਦੇ ਆ, ਕੁਛ ਨਹੀਂ ਚੱਲਦੇ।
ਹੂੰ
ਪਰ ਜਦੋਂ ਤੁਸੀਂ ਸਰਕਾਰ ਚਲਾਉਣੀ ਹੁੰਦੀ ਹੈ, ਸੂਬਾ ਚਲਾਉਣਾ ਹੁੰਦਾ, ਦੇਸ਼ ਚਲਾਉਣਾ ਹੁੰਦਾ, ਤੁਹਾਨੂੰ ਹਰ ਵਰਗ ਨੂੰ ਨਾਲ ਲੈ ਕੇ ਚੱਲਣਾ ਪੈਂਦਾ।
ਹੂੰ
ਤੁਸੀਂ ਫਿਰ ਉੱਥੇ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਣਾ ਹੁੰਦਾ, ਉਹਨੂੰ ਬੈਲੈਂਸ ਬਣਾ ਕੇ ਚੱਲਣਾ ਹੁੰਦਾ।
ਹੂੰ ਪਰ ਉਹ ਕਹਿ ਰਹੇ ਕਿ ਅਸੀਂ ਹਲੀਮੀ ਰਾਜ ਦਾ ਕਨਸੈਪਟ ਲੈ ਕੇ ਆਏ ਹਾਂ, ਜਿਹ 'ਚ ਭਾਈਚਾਰਾ ਵੀ ਹੋਊਗਾ, ਕਿਉਂਕਿ ਪੰਥ ਜਾਂ ਪੰਥ ਦੇ ਲਈ ਸਿਆਸਤ ਹੁਣ ਤੱਕ ਅਕਾਲੀ ਦਲ ਦੇ ਹਿੱਸੇ ਰਹੀ ਹੈਗੀ। ਹੁਣ ਲੱਗਦਾ ਕਿ ਦੋ ਹਜ਼ਾਰ ਸਤਾਈ ਦੀ ਜਿਹੜੀ ਨੀਂਹ ਰੱਖੀ ਜਾ ਰਹੀ ਉੱਧਰ ਪੰਥਕ ਲਹਿਰਾਂ ਵੱਲੋਂ, ਤੁਹਾਡੇ ਲਈ ਉਹ ਸਿਰਦਰਦ ਬਣ ਸਕਦੀ?
ਨਹੀਂ, ਸਿਰਦਰਦ ਦੀ ਗੱਲ ਨਹੀਂ ਹੈਗੀ ਇੱਥੇ। ਮੈਂ ਪਹਿਲਾਂ ਵੀ ਕਿਹਾ, ਹਰ ਧਰਮ ਦੇ ਵਿੱਚ ਹਾਰਡ ਵਿੰਗ ਵੀ ਹੁੰਦੀ ਹੈ ਔਰ ਇੱਕ ਸਰਕਾਰ ਵੀ ਚਲਾਉਣ ਵਾਲੀ ਵਿੰਗ ਹੁੰਦੀ ਹੈ। ਸੋ Shiromani akali dal ਨੂੰ ਹਮੇਸ਼ਾ ਪਹਿਲਾਂ ਆਪਦੇ ਪੰਜਾਬ ਦੇ ਹਿੱਤ ਪਿਆਰੇ ਨੇ।
ਹੂੰ
ਅਸੀਂ ਕਿਸੇ ਵੀ ਕੀਮਤ 'ਤੇ ਨਹੀਂ ਚਾਹੁੰਦੇ ਵੀ ਪੰਜਾਬ ਦਾ ਕੋਈ ਇਹੋ ਜਿਹਾ ਮਾਹੌਲ ਬਣੇ ਜਿਵੇਂ ਦੇਖੋ, ਸੈਂਟਰ ਨੇ ਤਾਂ ਪਹਿਲਾਂ ਹੀ ਸਾਡੇ ਬੱਚੇ ਪਹਿਲਾਂ ਨੱਬੇ, ਇਕਾਨਵੇਂ, ਬਾਨਵੇਂ 'ਚ ਖਾੜਕੂਵਾਦ ਲਹਿਰ 'ਚ ਮਾਰੇ, ਫਿਰ ਆਪਣਾ ਅਟੈਕ ਵੀ ਹੋਇਆ, ਹੈ ਨਾ, ਔਰ ਉਸ ਤੋਂ ਬਾਅਦ ਹੁਣ ਨਸ਼ਿਆਂ ਦਾ ਹੜ੍ਹ ਵਗ ਰਿਹਾ ਹੈਗਾ, ਹੈ ਨਾ, ਜੋਬ ਹੈ ਨਹੀਂ ਗੀ, ਬੱਚੇ ਬਾਹਰ ਜਾ ਰਹੇ ਨੇ।
ਹੂੰ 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 ਹੂੰ
ਮੈਂ ਤਾਂ ਚਿੰਤਾ ਦਾ ਵਿਸ਼ਾ ਇਹ ਹੈ ਕਿ ਕਈ ਬੰਦੇ ਕਹਿੰਦੇ ਜੀ, ਮੈਂ ਇੱਕ ਮੇਰੇ ਨਾਲ ਇੱਕ ਮੁੰਡਾ ਜਹਾਜ਼ 'ਚ ਆਇਆ, ਕਹਿੰਦਾ ਜੀ ਮੈਂ ਜਲੰਧਰ ਸਾਈਡ ਦਾ, ਮੇਰੇ ਪਿੰਡ ਦਾ ਨਾਂ ਵਾਧਾ ਹੈ।
ਹੂੰ
ਮੈਂ ਕਿਹਾ ਅੱਛਾ ਜੀ, ਕਿੰਨਾ ਕੁ ਵੱਧ ਗਿਆ? ਕਹਿੰਦਾ ਨਾ ਹੀ ਵੱਧਦਾ, ਘੱਟ ਗਿਆ। ਮੈਂ ਕੀ ਹੋ ਗਿਆ?
ਹੂੰ
ਕਹਿੰਦਾ ਮੈਂ ਤਿੰਨ ਸਾਲਾਂ ਬਾਅਦ ਆਇਆ, ਮੇਰੇ ਕੋਲ ਦਸ ਬਾਰਾਂ ਘਰਾਂ ਦੀਆਂ ਚਾਬੀਆਂ। ਉਹ ਕਹਿੰਦੇ ਯਾਰ ਸਾਨੂੰ ਚਾਰ ਚਾਰ ਸਾਲ ਹੋ ਗਏ ਗਿਆ ਨੂੰ, ਪਤਾ ਨਹੀਂ ਜਰ ਲੱਗੀ ਹੋਈ ਜਾਂ ਕੀ ਹੋਊ, ਇੱਕ ਵਾਰ ਯਾਰ ਘਰ ਨੂੰ ਸਾਰਾ ਖੋਲ੍ਹ ਕੇ ਧਵਾ ਕੇ ਸਾਫ਼ ਹੀ ਕਰਾ ਦੀ, ਚੱਲ ਜੇ ਕਦੇ ਅਸੀਂ ਗਏ।
ਹੂੰ
ਸੋ ਇਹੋ ਜਿਹੇ ਹਾਲਾਤ ਪੰਜਾਬ ਦੇ ਆ। ਸੋ ਇਹਦੇ ਲਈ ਮੈਂ ਪ੍ਰਧਾਨ ਸਾਹਿਬ ਨੂੰ ਵੀ ਬੇਨਤੀ ਕਰੂੰਗਾ, ਕੀਤੀ ਵੀ ਸੀਗੀ, ਕਿ ਵਾਹਿਗੁਰੂ ਕਰੇ ਆਪਣੀ ਸਰਕਾਰ ਆਵੇ, ਆਪਾਂ ਬੱਚਿਆਂ ਨੂੰ ਇੱਥੇ ਰੱਖੀਏ।
ਹੂੰ
ਘੱਟੋ ਘੱਟ ਜਿਹੜੇ ਦੇਸ਼ ਦੇ ਕੋਲੇ ਜਵਾਨੀ ਨਹੀਂ ਨਾ ਹੁੰਦੀ, ਉਹ ਦੇਸ਼ ਅਪਾਹਜ ਹੋ ਕੇ ਖਤਮ ਹੋ ਜਾਂਦਾ।
ਹੂੰ ਕੀ ਕੰਸੈਪਟ ਤੁਹਾਡੇ ਕੋਲ, ਮਾਡਲ ਕੀ ਆ ਵੀ ਪੰਜਾਬ ਦੀ ਜਵਾਨੀ ਬਾਹਰ ਨਾ ਜਾਵੇ? ਤੁਸੀਂ ਤਾਂ ਆਪ ਬਾਹਰ ਗਏ ਹੋਏ ਹੋ।
ਨਹੀਂ ਦੇਖੋ, ਮੈਂ ਤਾਂ ਬਾਹਰ ਗਿਆ, ਉਹਨਾਂ ਹਾਲਾਤਾਂ 'ਚ ਗਿਆ ਜਦੋਂ ਖਾੜਕੂਵਾਦ ਆਇਆ ਸੀ, ਮੇਰੇ ਪਿਤਾ ਜੀ ਨੂੰ ਜਾਣਾ ਪੈ ਗਿਆ, ਹੈ ਨਾ, ਤਾਂ ਕਰਕੇ ਗਿਆ।
ਹੂੰ
ਪਰ ਮੈਂ ਜੇ ਮੈਨੂੰ ਪੰਜਾਬ ਨਾਲ ਪਿਆਰ ਨਾ ਹੁੰਦਾ ਤਾਂ ਮੈਂ ਅੱਜ ਨੂੰ ਕਲੀਨ ਸ਼ੇਵ ਹੁੰਦਾ, ਵਾਲ ਕੱਟੇ ਹੁੰਦੇ ਅਤੇ ਕੁੜਤਾ ਪਜਾਮਾ ਪੱਗ ਨਾ ਰੱਖਦਾ, ਹੈ ਨਾ।
ਹੂੰ ਹੂੰ ਹੂੰ
ਮੈਨੂੰ ਪੰਜਾਬ ਨਾਲ ਪਿਆਰ ਆ, ਮੈਂ ਇੱਥੇ ਤਾਂ ਸ਼ਿਫਟ ਹੋਣ ਦੀਆਂ ਕੋਸ਼ਿਸ਼ ਕਰ ਰਿਹਾ।
ਹੂੰ
ਉਹਦੇ ਲਈ ਤਾਂ ਨਾ ਜਦੋਂ ਪਰਿਵਾਰ ਅਤੇ ਬੱਚੇ ਹੋਣ ਥੋੜ੍ਹਾ ਹਾਰਡ ਹੋ ਜਾਂਦਾ, ਕਿਉਂਕਿ ਮੈਨੂੰ ਇਹ ਹੈ ਕਿ ਘੱਟੋ ਘੱਟ ਸਾਡੇ ਕੋਲ ਕੋਈ ਇੱਕ ਜਰੀਆ ਹੋਵੇ ਕਿ ਮੈਂ ਆਪਣੀ ਫੈਮਿਲੀ ਨੂੰ ਦੱਸ ਸਕਾਂ ਕਿ ਦੇਖੋ ਪੰਜਾਬ ਨੇ ਸੇਵਾ ਬਖਸ਼ੀ ਹੈ, ਮੈਂ ਉੱਥੇ ਹੁਣ ਰਹਿਣਾ ਚਾਹੁੰਦਾ, ਪਲੀਜ਼ ਆ ਜਾਓ, ਮੇਰੇ ਨਾਲ ਚੱਲੋ।
ਜੀ। ਹੂੰ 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 Punjabi diaspora N R Is Sukhbir Badal ਨੂੰ ਕਰ ਰਹੇ ਨੇ ਪਸੰਦ ਵਾਪਸ
ਹੁਣ ਕਰ ਰਹੇ ਨੇ। ਹੁਣ ਦੇਖੋ, ਕਹਿੰਦੇ ਸਾਡੇ ਤੇ ਵੀ ਗਲਤੀਆਂ ਹੋਈਆਂ, ਕਹਿੰਦੇ ਅਸੀਂ ਯਾਰ ਗੱਲਾਂ 'ਚ ਆ ਗਏ ਸੋਸ਼ਲ ਮੀਡੀਆ ਤੇ ਨਾ। ਅਸਲ 'ਚ Shiromani akali dal ਦੀ ਇੱਕ ਬਹੁਤ ਵੱਡੀ ਘਾਟ ਆ, ਉਹ ਅੱਜ ਵੀ ਆ। Shiromani akali dal ਸੋਸ਼ਲ ਮੀਡੀਆ ਤੇ ਆਪਣੀਆਂ ਪ੍ਰਾਪਤੀਆਂ ਨਹੀਂ ਦੱਸ ਰਿਹਾ, ਜਿਹੜੇ ਵਿਰੋਧੀ ਬੋਲਦੇ ਆ ਉਹਨਾਂ ਦੀ ਮੂੰਹ ਨਹੀਂ ਚੁੱਪ ਕਰਾ। ਜਿਵੇਂ ਪਹਿਲਾਂ ਕਿਹਾ ਕਿ ਜਦੋਂ ਕੋਈ ਝੂਠ ਬੋਲੇ ਤੁਸੀਂ ਉਹਨੂੰ ਕਾਊਂਟਰ ਨਾ ਕਰੋ ਤਾਂ ਉਹ ਸੱਚ ਲੱਗ ਜਾਂਦਾ, ਹਨਾ।
ਹੂੰ
ਦੇਖੋ ਕਿੱਡੇ ਕਿੱਡੇ ਇਲਜ਼ਾਮ ਲਾਤੇ, ਮੈਂ ਉਹਨਾਂ 'ਚ ਨਹੀਂ ਜਾਂਦਾ, ਕਿੱਡੇ ਕਿੱਡੇ ਇਲਜ਼ਾਮ ਲਾਏ ਨੇ। ਹੁਣੀ ਤੁਸੀਂ ਕਿਹਾ ਸੀ ਕਿ ਢਾਬਿਆਂ 'ਚ ਹਿੱਸਾ, ਇੱਕ ਦਿਨ ਸੁਖਬੀਰ ਜੀ ਵੀ ਇੰਟਰਵਿਊ ਦਿੰਦੇ ਸੀ, ਕਹਿੰਦੇ ਯਾਰ ਮੈਂ ਢਾਬਿਆਂ 'ਚ ਹਿੱਸਾ ਪਾਊਂਗਾ ਨਾ।
ਹੂੰ
ਕਹਿੰਦੇ ਯਾਰ ਥੋੜ੍ਹੀ ਸੋਚਣ ਬੋਲਣ ਬੋਲਣ ਲੱਗੇ ਸੋਚ ਤਾਂ ਲਿਆ ਕਰੋ।
ਜੀ
ਸੋ ਗੱਲ ਇਹ ਆ ਕਿ ਪੰਜਾਬੀ ਜਿਹੜੇ ਉੱਧਰਲੇ ਅਵੇਅਰ ਹੋ ਗਏ ਆ, ਪਤਾ ਲੱਗਣ ਲੱਗ ਗਿਆ। ਔਰ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਆਪਣਾ I T cell ਨੂੰ ਕਾਇਮ ਕਰੋ। ਤੁਸੀਂ ਤਾਂ ਮੈਂ ਕਿਹਾ ਪਚਾਨਵੇਂ ਕੰਮ ਕੀਤੇ ਆ ਪੰਜਾਬ 'ਚ, ਸੌ ਦੇ ਵਿੱਚੋਂ ਪੰਜ ਕਾਂਗਰਸ ਨੇ ਕੀਤੇ ਆ, ਆ ਝਾੜੂ ਨੇ ਤਾਂ ਕੀਤੇ ਹੀ ਕੁਛ ਨਹੀਂ।
ਹੂੰ
ਇਹਨੇ ਤਾਂ ਸਿਰਫ ਆਪਣੀਆਂ ਸ਼ਾਦੀਆਂ ਕਰਾਈਆਂ, ਦੋ ਦੋ ਸ਼ਾਦੀਆਂ, ਹੁਣ ਬੱਚੇ ਫਿਰ ਉਹਦੀਆਂ ਲੋਹੜੀਆਂ ਮਨਾਉਣਗੇ, ਜਿਹੜੇ ਰਹਿ ਗਏ ਉਹ ਕੁਛ ਕਿਸਮ 'ਚ ਹੋਰ ਸ਼ਾਦੀਆਂ ਕਰਾਉਣਗੇ।
ਹੂੰ ਹੂੰ
ਸੋ ਇਹ ਇਹਨਾਂ ਦੀ ਪ੍ਰਾਪਤੀ ਹੈ।
ਇਹਨਾਂ ਦੀ ਪ੍ਰਾਪਤੀ। ਬਈ ਕੁਛ ਤਾਂ ਕਾਰਨ ਹੈ ਪਾਰਟੀ 'ਚ। ਅੰਮ੍ਰਿਤਸਰੋਂ ਮਜੀਠੀਆ ਸਾਹਿਬ ਦੇ ਖਾਸਮ ਖਾਸ ਤਲਬੀਰ ਤਲਬੀਰ ਗਿੱਲ ਭੱਜੇ ਨੇ, ਇੱਧਰੋਂ ਕੈਰੋਂ ਸਾਹਿਬ ਨੂੰ ਅ- ਅਨੁਸ਼ਾਸਨ ਦਾ ਕਹਿ ਕੇ ਪਾਰਟੀ 'ਚੋਂ ਕੱਢ ਦਿੱਤਾ ਹੈਗਾ। ਵੱਡੇ ਵੱਡੇ ਚਿਹਰੇ ਪਾਰਟੀ 'ਚੋਂ ਰੁਖਸਤ ਹੋ ਰਹੇ ਜਾਂ ਕੱਢੇ ਜਾ ਰਹੇ ਹੈਗੇ। ਤੁਹਾਨੂੰ ਲੱਗਦਾ ਵੀ ਕੈਰੋਂ ਹੋਣਾ ਦਾ ਪਾਰਟੀ 'ਚੋਂ ਕੱਢਣਾ ਕਿਤੇ ਨਾ ਕਿਤੇ ਅ, ਗਲਤ ਡਿਸੀਜਨ ਹੈ ਪਾਰਟੀ?
ਦੇਖੋ ਵੱਡਾ ਦੇਖੋ ਵੱਡੇ ਛੋਟੇ ਚਿਹਰੇ ਸਾਰੇ ਹੀ ਹੁੰਦੇ ਨੇ, ਹੈ ਨਾ ਜੀ। ਤਲਵੀਰ ਸਿੰਘ ਗਿੱਲ ਦੀ ਜਿੱਥੇ ਤੱਕ ਗੱਲ ਆ, ਉਹ ਤਾਂ ਪਰਸਨਲ ਮੇਰੇ ਖਿਆਲ ਮਜੀਠੀਆ ਸਾਹਿਬ ਨਾਲ ਹੋਈ ਆ। ਉਹ ਬਹੁਤ ਟਾਈਮ ਤੋਂ ਲੱਤਾਂ ਪੈਰਾਂ 'ਚ ਮਾਰ ਰਿਹਾ ਸੀ, ਉਹ ਤੀਜੇ ਕੁ ਦਿਨ ਧਮਕੀ ਦੇਣ ਆ ਜਾਂਦਾ ਸੀ, ਮੈਂ ਕਰ ਦੂੰ, ਉਹ ਕਰ ਦੂੰ।
ਹੂੰ
ਫਿਰ ਨਾ ਜਦੋਂ ਤੁਸੀਂ ਬਾਹਲਾ ਇੱਦਾਂ ਕਰੋ, ਅਗਲਾ ਯਾਰ ਤੂੰ ਕਰੀ ਦੇ ਜਾ ਯਾਰ, ਕਿੰਨੇ ਵਾਰੀ ਤੈਨੂੰ ਹੁਣ ਮਨਾਈਏ। ਬਣਾਉਣ ਦਾ ਹੁੰਦਾ, ਤੁਸੀਂ ਕਦੇ ਪੰਜੀ ਸਾਲੀ ਕੋਈ ਗਲਤੀ ਹੋ ਗਈ ਤੁਸੀਂ ਜਾ ਕੇ ਬਹਿ ਗਏ, ਉਹ ਤਾਂ ਪ- ਪੰਜਾਂ ਦਿਨਾਂ ਬਾਅਦ ਹੀ ਕੋਈ ਨਾ ਕੋਈ ਕੱਢ ਲਿਆਉਂਦਾ ਸੀ। ਸੋ ਚਲੋ ਉਹ ਗਏ ਨੇ, ਉਹਨਾਂ ਨੂੰ ਜਿੱਥੇ ਵੀ ਉਹ ਵਧੀਆ ਰਹਿਣ।
ਹੂੰ
ਔਰ ਜਿੱਥੋਂ ਤੱਕ ਗੱਲ ਹੈਗੀ ਹੈ ਕੈਰੋਂ ਸਾਹਿਬ ਦੀ, ਦੇਖੋ ਪਾਰਟੀ ਲਈ ਜਿਹੜੀ ਅਨੁਸ਼ਾਸਨ ਆ ਉਹ ਸਭ ਤੋਂ ਪਹਿਲਾਂ, ਚਾਹੇ ਉਹ ਕੈਰੋਂ ਸਾਹਿਬ ਹੈ, ਚਾਹੇ ਉਹ ਦਵਿੰਦਰ ਸਿੰਘ ਬੀਹਲਾ।
ਹੂੰ।